ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਲਜੀਤ ਅਜਰੋਹਾ। ਦੋਸਤੋ, ਜਿਵੇਂ ਕਿ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਜਿਵੇਂ ਇਲੈਕਸ਼ਨਾਂ ਹੋ ਗਈਆਂ, ਅਨਾਉਂਸ ਹੋ ਗਈਆਂ, ਭਾਰਤ ਦੇ ਵਿੱਚ ਵੱਖ-ਵੱਖ ਤਰੀਕਾਂ ਦੇ ਵੱਖ-ਵੱਖ ਥਾਵਾਂ ਤੇ ਇਲੈਕਸ਼ਨਾਂ ਹੋਣ ਜਾ ਰਹੀਆਂ ਤੇ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਇਲੈਕਸ਼ਨ ਹੋਣੀ ਹੈ ਤੇ ਜਿਹਦਾ ਚਾਰ ਤਰੀਕ ਨੂੰ ਪੂਰੇ ਭਾਰਤ ਦੇ ਜਿਹੜਾ ਰਿਜ਼ਲਟ ਆਉਣੇ ਆ। ਇਸੇ ਲੜੀ ਤੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਸੀਟਾਂ ਦੀ ਵੰਡ ਕੇ ਵੱਖ-ਵੱਖ ਪਾਰਟੀਆਂ ਵੱਲੋਂ ਸੀਟਾਂ ਦੇ ਆਪਣੇ ਉਮੀਦਵਾਰ ਅਨਾਉਂਸ ਕੀਤੇ ਗਏ ਸੀਗੇ। ਪਿਛਲੇ ਕੁਝ ਸਮੇਂ ਤੋਂ ਜਿਹੜੀਆਂ ਵੱਖ-ਵੱਖ ਪਾਰਟੀਆਂ ਕੁਝ ਕਿਆਸ ਰਾਈਆਂ ਚੱਲ ਰਹੀਆਂ ਸੀਗੀਆਂ ਤੇ ਕੁਝ ਜਿਹੜਾ ਇੱਕ ਦੂਜੇ ਦੀ ਮਿਸ ਅੰਡਰਸਟੈਂਡਿੰਗ ਕਾਰਨ ਲੇਟ ਹੋਈ, ਤੇ ਪਿਛਲੇ ਸਮੇਂ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਰਾਜ ਕੁਮਾਰ ਜਿਹੜੇ ਕਰ ਦਿੱਤੇ ਸੀਗੇ ਤੇ ਹੁਸ਼ਿਆਰਪੁਰ ਤੋਂ ਬੀਐਸਪੀ ਦੇ ਰਕੇਸ਼ ਕਰ ਦਿੱਤੇ ਸੀ ਤੇ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਬੜਾ ਪਿੱਛੇ ਰਹਿ ਗਿਆ ਸੀ। ਉਹਦੇ ਵਿੱਚ ਸਾਡੇ ਲੋਕਾਂ ਦੀ, ਮੈਂ ਇਸ ਕਰਕੇ ਇੱਥੇ ਗੱਲ ਕਰਨੀ ਚਾਹੁੰਦਾ ਕਿਉਂਕਿ ਇਸ ਹਲਕੇ ਦੇ ਵਿੱਚ ਸਭ ਤੋਂ ਵੱਡਾ ਇਹ ਸੀਗਾ ਵੀ ਜਿਹੜਾ ਹਾਲੇ ਤੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹ ਕੈਂਡੀਡੇਟ ਜਿਹੜਾ ਅਨਾਉਂਸ ਨਹੀਂ ਕੀਤਾ ਗਿਆ ਜਿਹੜਾ ਵੱਖ-ਵੱਖ ਥਾਵਾਂ ਤੇ ਇੱਕ ਮੁਕਾਬਲਾ ਦੇ ਸਕਦਾ, ਇੱਕ ਜਿਹੜਾ ਪੂਰਾ ਉਹਦੇ ਨਾਲ ਟੱਕਰ ਲੈ ਸਕਦਾ। ਸੋ ਹੁਣ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਵੱਡਾ ਜਿਹੜਾ ਫੈਸਲਾ ਲਿਆ, ਜਿਹਦੇ ਵਿੱਚ ਪਿਛਲੇ ਕਿਆਸ ਰਾਈਆਂ ਲੱਗ ਰਹੀਆਂ ਸੀ ਤੇ ਉਮੀਦਵਾਰਾਂ ਨੂੰ ਵੀ ਲੱਗ ਰਿਹਾ ਸੀ ਵੀ ਕੋਈ ਆਊਗਾ, ਕਿਵੇਂ ਨਾ ਜਿਹੜੇ ਪ੍ਰਪੋਜ਼ ਹੁੰਦੇ ਗਏ, ਪਰ ਇਸ ਵੇਲੇ ਚਾਰ ਵਾਰ ਵਿਧਾਇਕ ਰਹੇ, ਵੱਖ-ਵੱਖ ਪੋਸਟਾਂ ਤੇ ਰਹੇ, ਮੰਤਰੀ ਰਹੇ, ਸੀਪੀਐਸ ਰਹੇ, ਸਰਦਾਰ ਸੋਹਣ ਸਿੰਘ ਠੰਡਲ ਹੋਰਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਦੇ ਕੇ ਨਵਾਜਿਆ ਗਿਆ ਤੇ ਅੱਜ ਉਹਨਾਂ ਦੇ ਘਰ ਇੱਕ ਵਿਆਹ ਵਰਗਾ ਮਾਹੌਲ ਆ ਕਿਉਂਕਿ ਲੋਕ ਜੋ ਚਾਹੁੰਦੇ ਸੀ ਉਹ ਹੋ ਗਿਆ ਸ਼੍ਰੋਮਣੀ ਅਕਾਲੀ ਦਲ। ਅੱਜ ਇਸ ਜਿਹੜੀ ਖੁਸ਼ੀ ਦੇ ਮੌਕੇ ਤੇ ਜਿੱਥੇ ਸਰਦਾਰ ਸੋਹਣ ਸਿੰਘ ਠੰਡਲ ਦੇ ਘਰ ਜਿਹੜਾ ਵਿਆਹ ਵਾਲਾ ਮਾਹੌਲ ਆ, ਅੱਜ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਅਸੀਂ ਤੇ ਟਿਕਟ ਜਦੋਂ ਉਹਨਾਂ ਨੂੰ ਮਿਲੀ ਆ ਉਹ ਕਿਸ ਤਰ੍ਹਾਂ ਮਹਿਸੂਸ ਹੋਇਆ। ਸਰਦਾਰ ਸੋਹਣ ਸਿੰਘ ਠੰਡਲ ਜੀ, ਤੁਹਾਡਾ ਸਵਾਗਤ ਹੈ ਜੀ ਲਿਵਿੰਗ।
ਜੀ ਤੁਹਾਡਾ ਤੁਹਾਡੇ ਸਾਰੇ ਟੀਵੀ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਸਰ, ਟਿਕਟ ਦੀ ਗੱਲ ਨੂੰ ਲੈ ਕੇ ਕੁਛ ਇੱਕ ਮੇਰਾ ਇੱਥੇ ਨਿੱਜੀ ਵੀ ਸਵਾਲ ਹੈ ਗਿਆ ਕਿਉਂਕਿ ਕਈ ਵਾਰ ਬੰਦੇ ਦੇਖਦੇ ਆ ਵੀ ਜਜ਼ਬਾਤੀ ਹੋ ਜਾਂਦਾ ਐਂਕਰ ਜਾਂ ਹੋਸਟ ਜਾਂ ਪ੍ਰਵਕਤਾ ਜਿਹੜਾ, ਪਰ ਉਹਦੇ ਵਿੱਚ ਅੱਜ ਤੁਹਾਨੂੰ ਟਿਕਟ ਮਿਲੀ ਹੈ। ਇਸ ਟਿਕਟ ਤੋਂ ਪਹਿਲਾਂ ਬਹੁਤ ਸਾਰੇ ਲੋਕਾਂ ਦੇ, ਚਾਹੇ ਵਿਧਾਨ ਸਭਾ ਹਲਕਾ ਚੱਬੇਵਾਲ ਰਹੀ ਹੈ, ਚਾਹੇ ਨੌ ਦੇ ਨੌ ਹਲਕੇ ਰਹੀ ਹੈ, ਲੋਕਾਂ ਨੂੰ ਇਹ ਲੱਗ ਰਿਹਾ ਸੀ ਵੀ ਉਹ ਚਿਹਰਾ ਆਉਣਾ ਚਾਹੀਦਾ ਜਿਹੜਾ ਸਾਰੇ ਹਲਕਿਆਂ ਦੇ ਵਿੱਚ ਨੋਨ ਹੋਵੇ। ਕਈ ਪਾਰਟੀਆਂ ਵੱਲੋਂ ਇਹੋ ਜਿਹੇ ਚਿਹਰੇ ਉਤਾਰੇ ਜਾਂਦੇ ਆ ਵੀ ਲੋਕ ਉਹਨਾਂ ਦੇ ਵਾਕਫ ਨਹੀਂ ਸੀ, ਤੇ ਖੁਸ਼ਕਿਸਮਤੀ ਰਹੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੁਹਾਨੂੰ ਜਿਹੜਾ ਇਹ ਟਿਕਟ ਦੇ ਕੇ ਨਵਾਜਿਆ ਗਿਆ, ਤੇ ਇਹਦੇ ਵਾਸਤੇ ਹੁਣ ਤੁਸੀਂ ਕੀ ਕਹੋਗੇ ਜੀ?
ਦੇਖੋ, ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਔਰ ਨਾਲ ਨਾਲ ਧੰਨਵਾਦੀ ਹਾਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਔਰ ਸਮੁੱਚੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਇਹ ਹੁਸ਼ਿਆਰਪੁਰ ਦੀ ਟਿਕਟ ਮੈਨੂੰ ਦਿੱਤੀ ਹੈ। ਔਰ ਸਾਡੇ ਵਾਲੇ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਆ ਕਿ ਮੈਂ ਹੁਸ਼ਿਆਰਪੁਰ ਦੀ ਪਾਰਲੀਮੈਂਟ ਹਲਕੇ ਤੋਂ ਪਹਿਲੀ ਵਾਰੀ ਸ਼੍ਰੋਮਣੀ ਅਕਾਲੀ ਦਲ ਆਪ ਇਕੱਲਿਆਂ ਇਲੈਕਸ਼ਨ ਲੜ ਰਿਹਾ ਔਰ ਉਹ ਜਿਹੜਾ ਵਾਰੀ ਆ ਉਹ ਮੇਰੇ ਹਿੱਸੇ ਵਿੱਚ ਆਈ ਆ। ਇਹ ਸਾਰਾ ਸਿਹਰਾ ਮੇਰੀ ਪਾਰਟੀ ਦੇ ਲੀਡਰਸ਼ਿਪ ਦਾ, ਸਾਰੇ ਹੁਸ਼ਿਆਰਪੁਰ ਦੀ ਜਥੇਬੰਦੀ ਦਾ, ਜਿਨ੍ਹਾਂ ਨੇ ਨਿਰੰਤਰ ਇਕਜੁੱਟ ਹੋ ਕੇ ਪਾਰਟੀ ਨੂੰ ਆਪਣਾ ਫੈਸਲਾ ਦਿੱਤਾ ਸੀ ਕਿ ਅਸੀਂ ਸਿਰਫ ਤੇ ਸਿਰਫ ਸੋਹਣ ਸਿੰਘ ਠੰਡਲ ਨੂੰ ਆਪਣਾ ਉਮੀਦਵਾਰ ਬਣਾਉਣਾ ਚਾਹੁੰਦੇ ਹਾਂ। ਸੋ ਬੜੀਆਂ ਗੱਲਾਂ ਆਈਆਂ, ਬਹੁਤ ਸਾਰੇ ਲੋਕ ਆਉਂਦੇ ਰਹੇ, ਆਉਣ ਆਉਣਾ ਆਉਣ ਆਉਣਾ ਹੁੰਦੀ ਹੈ ਗੱਲ। ਜਦੋਂ ਕੋਈ ਇਹੋ ਜਿਹੀ ਗੱਲ ਆਉਂਦੀ ਹੈ ਤਾਂ ਕੈਂਡੀਡੇਟ ਵੀ ਆਉਂਦੇ ਆ, ਨਾਂ ਵੀ ਆਉਂਦੇ ਆ, ਪਰ ਮੈਨੂੰ ਪੂਰਨ ਯਕੀਨ ਸੀ ਕਿ ਇਹ ਟਿਕਟ ਇਸ ਵਾਰੀ ਜਿਹੜੀ ਆ ਉਹ ਪਾਰਟੀ ਵੱਲੋਂ ਇਸ ਖਾਤੇ ਆਪਣੇ ਖਾਤੇ ਆਉਣੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਬਾਰੇ ਵੀ ਅੱਜ ਲੋਕਾਂ ਨੂੰ ਪਤਾ ਲੱਗਿਆ ਕਿ ਜੇ ਕੋਈ ਪਾਰਟੀ ਪੰਜਾਬ ਦੀ ਗੱਲ ਕਰ ਸਕਦੀ ਆ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਵਾ।
ਜੀ।
ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਗੱਲ ਲਈ।
ਠੰਡਲ ਸਾਹਿਬ, ਜਿੱਥੇ ਅਸੀਂ ਵੀ ਤੁਹਾਨੂੰ ਆਪਣੇ ਨਿੱਜੀ ਤੌਰ ਤੇ ਲਿਵਿੰਗ ਇੰਡੀਆ ਟੀਮ ਵੱਲੋਂ ਵਧਾਈ ਦਿੰਦੇ ਹਾਂ ਟਿਕਟ ਮਿਲਣ ਤੇ, ਦੂਸਰੇ ਆਪਾਂ ਨਾਲ ਦੀ ਨਾਲ ਗੱਲ ਕਰ ਲਈਏ, ਅੱਜ ਟਿਕਟ ਮਿਲੀ ਹੈ, ਲੋਕ ਬਹੁਤ ਸਾਰੇ ਤੁਹਾਡੇ ਨਾਲ ਬਹੁਤ ਸਾਰੇ ਖੁਸ਼ ਵੀ ਹੈ ਤੇ ਲੋਕਾਂ ਦੇ ਹਰਸ਼ੋਲਾਸ ਦਾ ਜਿਹੜਾ ਮਾਹੌਲ ਵੀ ਦੇਖਿਆ ਜਾ ਰਿਹਾ। ਆਉਣ ਵਾਲੇ ਸਮੇਂ ਜਿਵੇਂ ਤੁਸੀਂ ਪ੍ਰਚਾਰ ਪ੍ਰਸਾਰ ਕਰੋਗੇ, ਜਿਹੜਾ ਕਿਹੜੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਜਾਓਗੇ ਤੁਸੀਂ?
ਦੇਖੋ, ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦੀ ਪੰਜਾਬੀਆਂ ਦੀ ਪਾਰਟੀ ਹੈ, ਇਹਦਾ ਵੱਡਾ ਇਤਿਹਾਸ ਆ, ਜਿਹਨੇ ਆਪਣੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਜੰਗਾਂ ਲੜੀਆਂ, ਲੜਾਈਆਂ ਲੜੀਆਂ, ਮੋਰਚੇ ਲਾਏ ਔਰ ਜਿੱਤ ਪ੍ਰਾਪਤ ਹੁੰਦੀ ਰਹੀ ਆ।
ਜੀ।
ਔਰ ਸਰਕਾਰਾਂ ਵੀ ਜੇ ਬਣਾਈਆਂ ਤੇ ਸਰਕਾਰਾਂ ਵੀ ਲੋਕਾਂ ਦੀ ਪੰਜਾਬ ਦੀ ਬਿਹਤਰੀ ਵਾਸਤੇ ਕੰਮ ਕੀਤੇ ਆ। ਅੱਜ ਪੰਜਾਬ ਦੇ ਵਿੱਚ ਕੋਈ ਵੀ ਹੋਰ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੇ ਬਰਾਬਰ ਨਹੀਂ ਖੜ੍ਹ ਸਕਦੀ ਜਿਹੜੀ ਦਾਅਵਾ ਕਰੇ ਕਿ ਪੰਜਾਬ ਲਈ ਅਸੀਂ ਕੋਈ ਬਿਹਤਰੀ ਲਈ ਕੀਤਾ। ਜੇ ਕੋਈ ਉਹ ਹਿੱਸੇ ਆਇਆ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਹਿੱਸੇ ਆਇਆ। ਸੋ ਅੱਜ ਵੀ ਸਾਡਾ ਇੱਕੋ ਏਜੰਡਾ ਹੈ ਕਿ ਪੰਜਾਬ ਨੂੰ ਬਚਾਉਣਾ।
ਜੀ।
ਜਿਹੜਾ ਪੰਜਾਬ ਅੱਜ ਲੁੱਟਿਆ ਜਾ ਰਿਹਾ, ਅੱਜ ਪੰਜਾਬ ਦਾ ਪੈਸਾ ਜਿਹੜਾ ਆ ਉਹ ਕਿਸੇ ਹੋਰ ਪਾਸੇ ਬਰਬਾਦ ਹੋ ਰਿਹਾ। ਅੱਜ ਜਿਹੜੀ ਪਾਰਟੀ ਝੂਠੇ ਵਾਅਦੇ ਲਾਰੇ ਲਾ ਕੇ ਆਈ ਸੀ, ਗਰੰਟੀਆਂ ਦੇ ਦੇ ਆਈ ਸੀ, ਅੱਜ ਉਹ ਪਾਰਟੀ ਸਿਰਫ ਇੱਕ ਬੰਦੇ ਨੂੰ ਬਚਾਉਣ ਵਾਸਤੇ ਸਾਰੀ ਆਪਣੀ ਉਹਦੀ ਧਿਆਨ ਲੱਗਾ ਹੋਇਆ। ਉਹ ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਪੰਜਾਬ ਸੂਬੇ ਦਾ ਮੁੱਖ ਮੰਤਰੀ ਕਿਤੇ ਹੋਰ ਸੂਬੇ 'ਤੇ ਜਾ ਕੇ ਰੋ ਰੋ ਦਿਖਾਵੇ, ਰੋ ਰੋ ਦੱਸੇ ਕਿ ਕੇਜਰੀਵਾਲ ਨੂੰ ਜੇਲ੍ਹ ਵਿੱਚ ਦੇ ਦਿੱਤਾ। ਉਹਨੂੰ ਪੰਜਾਬੀਆਂ ਨੇ ਤਾਂ ਕਦੇ ਰੋਣਾ ਆਇਆ ਨਹੀਂ। ਜਦੋਂ ਸੱਤ ਸੌ ਤੋਂ ਵੱਧ ਬੰਦਾ ਜਿਹੜਾ ਦਿੱਲੀ ਦੇ ਬਰੂਹਾਂ ਦੇ ਉੱਪਰ ਸ਼ਹੀਦ ਹੋਇਆ, ਉਹਨੇ ਤਾਂ ਭਗਵੰਤ ਮਾਨ ਨਹੀਂ ਰੋਇਆ। ਜਦੋਂ ਉਹਦੇ ਆਪਣੇ ਜ਼ਿਲ੍ਹੇ ਦੇ ਵਿੱਚ ਪੱਚੀ ਬੰਦੇ ਜਾਅਲੀ ਸ਼ਰਾਬ ਪੀ ਕੇ ਮਰ ਗਏ, ਭਗਵੰਤ ਮਾਨ ਨਹੀਂ ਰੋਇਆ। ਜਦੋਂ ਹੋਰ ਪੰਜਾਬ ਜ਼ਿਲ੍ਹੇ ਦਿਖਾਤ ਹੋਏ ਤਾਂ ਉਹਨੂੰ ਰੋਣਾ ਨਹੀਂ ਆਇਆ। ਪਰ ਇੱਕ ਕੇਜਰੀਵਾਲ ਜਿਹੜਾ ਇੱਕ ਕ੍ਰਾਈਮ ਕਰਪਸ਼ਨ ਦੇ ਕੇਸ ਦੇ ਵਿੱਚ ਅੰਦਰ ਵਾ, ਘੁਟਾਲੇ ਦੇ ਵਿੱਚ ਅੰਦਰ ਵਾ, ਉਹਦੇ ਲਈ ਰੋਂਦਾ ਫਿਰਦਾ। ਸੋ ਇਹੋ ਜਿਹੀਆਂ ਪਾਰਟੀਆਂ ਜਿਹੜੀਆਂ ਜਿਹੜਾ ਪੰਜਾਬ ਦੇ ਵਿੱਚ ਅੱਜ ਕਰਜ਼ੇ ਵਾਲੇ ਪਾਸੇ ਪੰਜਾਬ ਨੂੰ ਧੱਕ ਕੇ ਸਾਰਾ ਪੈਸਾ ਉਹਨੂੰ ਬਚਾਉਣ ਲਈ ਉਹਦੀ ਐਡ ਕਰਨ ਵਾਸਤੇ ਖਰਚ ਕਰ ਰਹੀ ਹੈ, ਉਹਨੂੰ ਹਰਾਉਣ ਵਾਸਤੇ, ਉਹਨੂੰ ਦੱਸਣ ਵਾਸਤੇ ਅੱਜ ਸ਼੍ਰੋਮਣੀ ਅਕਾਲੀ ਦਲ ਮੈਦਾਨ ਦੇ ਵਿੱਚ ਆਇਆ। ਔਰ ਸਾਡੇ ਜਿੰਨੇ ਵੀ ਉਮੀਦਵਾਰ ਵਾ ਵੱਖ-ਵੱਖ ਹਲਕਿਆਂ ਤੋਂ, ਸਾਰੇ ਉਮੀਦਵਾਰ ਇੱਕ ਤੋਂ ਇੱਕ ਵੱਧ ਕੇ ਆ। ਔਰ ਲੋਕਾਂ ਵਿੱਚ ਜੋ ਮੈਨੂੰ ਦੇਖਣ ਨੂੰ ਮਿਲ ਰਿਹਾ ਉਤਸ਼ਾਹ, ਉਹ ਇਹ ਸਾਬਤ ਕਰਦਾ ਕਿ ਲੋਕਾਂ ਨੇ ਆਪਣਾ ਮਨ ਬਣਾ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਜਿੱਤ ਜਿੱਤ ਜਿਹੜੀ ਆ ਉਹ ਦੇਣੀ ਆ।
ਸਰ, ਅਸੀਂ ਗੱਲ ਕਰੀਏ ਟਿਕਟ ਦੀ ਵੀ ਹੋ ਗਈ, ਲੋਕਾਂ ਦੀ ਵੀ ਗੱਲ ਹੋ ਗਈ, ਇਸ ਵੇਲੇ ਲੋਕ ਸਭਾ ਹਲਕਾ ਜਿਹੜਾ ਆ ਉਹਦੇ ਵਿੱਚ ਤੁਹਾਡਾ ਮੁਕਾਬਲਾ, ਤੁਹਾਨੂੰ ਟਿਕਟ ਮਿਲ ਗਈ ਹੈ, ਤੁਸੀਂ ਕਿਸ ਤਰ੍ਹਾਂ, ਕਿਉਂਕਿ ਪਲੈਨਿੰਗ ਪਹਿਲਾਂ ਤੋਂ ਚੱਲਦੀ ਸੀ, ਕਿਸ ਤਰ੍ਹਾਂ ਸੋਚਿਆ ਵੀ ਤੁਹਾਨੂੰ ਕਿਸ ਤਰ੍ਹਾਂ ਬੰਦੇ ਵਿਅਕਤੀ ਦੇ ਨਾਲ, ਕਿਸ ਪਾਰਟੀ ਦੇ ਨਾਲ ਜਿਹੜਾ ਤੁਹਾਡਾ ਮੁਕਾਬਲਾ ਹੋਣ ਦੀ ਸੰਭਾਵਨਾ ਤੁਹਾਨੂੰ ਆਪ?
ਦੇਖੋ, ਪਾਰਟੀ ਦੀ ਜੇ ਗੱਲ ਆਪਾਂ ਕਰੀਏ ਕਿ ਮੈਂ ਦੱਸ ਚੁੱਕਿਆ ਕਿ ਆਮ ਆਦਮੀ ਪਾਰਟੀ ਦਾ ਤਾਂ ਹਸ਼ਰ ਮਾੜਾ ਹੋ ਗਿਆ।
ਔਰ ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ, ਮਜਬੂਰਨ ਵਾਸਤੇ ਹੁਣ ਦੂਜੀਆਂ ਪਾਰਟੀਆਂ ਤੋਂ ਕੈਂਡੀਡੇਟ ਲਾਓ, ਆਪਣੇ ਮੰਤਰੀ ਖੜ੍ਹੇ ਕਰ ਦਿਓ, ਐਮ ਐਲ ਏ ਖੜ੍ਹੇ ਕਰ ਦਿਓ। ਇਹ ਇੱਕ ਚੀਜ਼ ਦਾ ਪ੍ਰਤੀਕ ਹੈ ਕਿ ਉਹਨੇ ਆਪਣੀ ਹਾਰ ਜਿਹੜੀ ਆ ਉਹ ਸਵੀਕਾਰ ਕਰ ਲਈ ਆ। ਨਹੀਂ ਤਾਂ ਕੈਂਡੀਡੇਟ ਤਾਂ ਮਗਰ ਮਗਰ ਘੁੰਮਦੇ ਹੁੰਦੇ ਆ ਕਿ ਸਾਨੂੰ ਟਿਕਟ ਦਿਓ, ਸਾਨੂੰ ਟਿਕਟ ਦਿਓ। ਉਹਨਾਂ ਨੂੰ ਕੈਂਡੀਡੇਟ ਨਹੀਂ ਮਿਲੇ ਤੇ ਉਸ ਕਰਕੇ ਉਸ ਪਾਰਟੀ ਦਾ। ਦੂਜੀ ਗੱਲ, ਜਿਹੜਾ ਕੈਂਡੀਡੇਟ ਇੱਥੇ ਉਹਨਾਂ ਨੇ ਦਲ ਬਦਲੂ ਲੈ ਕੇ ਆਂਦਾ, ਜਿਹਦੇ ਉੱਪਰ ਕਈ ਤਰ੍ਹਾਂ ਦੇ ਨਵੇਂ ਨਵੇਂ ਇਲਜ਼ਾਮ ਲੋਕਾਂ ਦੇ ਸਾਹਮਣੇ ਆਏ ਆ। ਲੋਕ ਤਾਂ ਇਹ ਵੀ ਕਹਿੰਦੇ ਆ ਕਿ ਆਪਣੀ ਖੱਲ ਬਚਾਉਣ ਲਈ ਆਪਣੀ ਪਾਰਟੀ ਛੱਡ ਕੇ ਉੱਧਰ ਚਲੇ ਗਿਆ। ਅਤੇ ਹੁਣ ਉਹ ਲੋਕਾਂ ਨੂੰ ਤਾਂ ਪਤਾ, ਲੋਕਲ ਜ਼ਿਲ੍ਹੇ ਵਾਲਿਆਂ ਨੂੰ ਪਤਾ ਲੱਗ ਵੀ ਇਹਦਾ ਕੀ ਕਿਰਦਾਰ ਕੀ ਆ, ਕਿਵੇਂ ਲੋਕਾਂ ਨਾਲ ਠੱਗੀ ਠੋਰੀ ਮਾਰ ਕੇ ਪੰਦਰਾਂ ਹਜ਼ਾਰ ਵੋਟ ਉਹ ਲੈ ਕੇ ਐਮ ਐਲ ਏ ਬਣ ਗਿਆ।
ਜੀ
ਪਰ ਹੁਣ ਨਹੀਂ ਚੱਲਣੀ, ਹੁਣ ਲੋਕ ਜਿਹੜੇ ਆ ਉਹ ਸਾਰੀ ਗੱਲ ਨੂੰ ਸਮਝਦੇ ਆ। ਇਸ ਕਰਕੇ ਦੂਜੀ ਮੈਂ ਗੱਲ ਕਰ ਰਿਹਾ ਕਿ ਜੇ ਆਪਾਂ ਸੈਂਟਰ ਦੀ ਸਰਕਾਰ ਦੀ ਗੱਲ ਕਰੀਏ, ਭਾਰਤੀ ਜਨਤਾ ਪਾਰਟੀ ਦਾ ਜਿਵੇਂ ਅੱਜ ਪੰਜਾਬ ਦੇ ਵਿੱਚ ਲੋਕਾਂ ਵਿੱਚ ਵਿਰੋਧ ਖੜ੍ਹਾ ਹੋਇਆ, ਉਹ ਇਸ ਚੀਜ਼ ਦਾ ਪ੍ਰਤੀਕ ਆ ਕਿ ਮੈਂ ਪਹਿਲੀ ਵਾਰੀ ਦੇਖ ਰਿਹਾ ਕਿ ਕਿਸੇ ਸਿਟਿੰਗ ਜਿਹੜੀ ਰੂਲਿੰਗ ਪਾਰਟੀ ਆ ਜਾਂ ਦਸ ਸਾਲ ਸਰਕਾਰ ਚਲਾਈ ਹੋਵੇ, ਉਹਦੇ ਨੁਮਾਇੰਦਿਆਂ ਨੂੰ ਲੋਕ ਪਿੰਡਾਂ 'ਚ ਨਾ ਵੜਨ ਦੇਣ, ਲਿਖ ਕੇ ਲਾ ਦੇਣ।
ਜੀ
ਇਹ ਗੱਲਾਂ ਸਾਬਤ ਕਰਦੀਆਂ ਕਿ ਲੋਕਾਂ ਦਾ ਰੁਝਾਨ ਕੀ ਆ, ਲੋਕ ਕੀ ਚਾਹੁੰਦੇ ਆ। ਔਰ ਕਾਂਗਰਸ ਹਾਲੇ ਤੱਕ ਕੈਂਡੀਡੇਟ ਨਹੀਂ ਲੱਭਾ, ਦੋ ਫਰਾਡ ਹੋਈ ਆ। ਔਰ ਮੈਂ ਹੈਰਾਨ ਆ, ਤਿੰਨ ਚਾਰ ਬੰਦੇ ਰੋਜ਼ ਕਾਂਗਰਸ ਦੇ ਦੂਜੀਆਂ ਪਾਰਟੀਆਂ ਵਿੱਚ ਚਲੇ ਜਾਂਦੇ ਆ। ਸੋ ਇਹ ਸਮਾਂ ਜਿਹੜਾ ਆ, ਜਿਹੜੀਆਂ ਪਾਰਟੀਆਂ ਦਾ ਕੋਈ ਸਟੇਬਲ ਹੈ ਨਹੀਂ, ਜਿਹਨਾਂ ਦੇ ਕੈਂਡੀਡੇਟ ਸਟੇਬਲ ਨਹੀਂ, ਜਾਂ ਪਾਰਟੀਆਂ ਟੁੱਟਣ ਕਿਨਾਰੇ ਆ, ਉਹ ਉਹ ਪਾਰਟੀਆਂ ਦਾ ਹਸ਼ਰ ਦੇਖ ਕੇ ਅਤੇ ਮੈਂ ਬੜੇ ਦਾਅਵੇ ਨਾਲ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਹੀ ਇੱਕੋ ਇੱਕ ਪਾਰਟੀ ਆ ਜਿਹੜੀ ਪੰਜਾਬੀਆਂ ਦੇ ਦਰਦ ਸਮਝਦੀ ਆ। ਸਾਡੀ ਸਾਰੀ ਜਿੰਨੀ ਵੀ ਲੜਾਈ ਆ ਹਮੇਸ਼ਾ ਪੰਜਾਬ ਲਈ ਰਹੀ ਆ। ਅਸੀਂ ਪੰਜਾਬ ਦੇ ਹੱਕਾਂ ਲਈ ਲੜ ਰਹੇ ਹਾਂ। ਅੱਜ ਵੀ ਅਸੀਂ ਜਿਹੜੇ ਪੰਜਾਬ ਦੇ ਉੱਤੇ ਡਾਕੇ ਪੈ ਰਹੇ ਆ, ਜਿਹੜਾ ਪੰਜਾਬ ਦਾ ਪੈਸਾ ਬਟੋਰਿਆ ਜਾ ਰਿਹਾ ਬਾਹਰਲੀਆਂ ਸਟੇਟਾਂ 'ਤੇ ਐਡ ਦੇਣ ਵਾਸਤੇ ਜਾਂ ਇੱਕ ਬੰਦੇ ਨੂੰ ਖੁਸ਼ ਕਰਨ ਵਾਸਤੇ, ਅਸੀਂ ਉਹਨੂੰ ਬੰਦ ਕਰਨ ਵਾਸਤੇ ਅਸੀਂ ਜਿਹੜੇ ਆ ਸਾਰੇ ਲੋਕਾਂ ਨੂੰ ਲਾਮਬੰਦ ਕਰ ਰਹੇ ਹਾਂ ਔਰ ਇਹਦੇ ਚੰਗੇ ਰਿਜ਼ਲਟ ਜਿਹੜੇ ਆ ਉਹ ਨਿਕਲਣਗੇ।
ਡਾਕਟਰ ਸਾਹਿਬ, ਲਾਸਟ ਦੇ ਵਿੱਚ ਇੱਕ ਜਿਹੜੀ ਗੱਲ ਤੁਸੀਂ ਗੱਲ ਗੱਲ ਉੱਥੇ ਹੀ ਲਿਆਂਦੀ ਘੁਮਾ ਕੇ, ਪਰ ਫਿਰ ਵੀ ਇਹ ਡਿਊਟੀ ਬਣਦੀ ਵੀ ਮੈਂ ਉਹਨੂੰ ਐਕਸਪਲੇਨ ਕਰਨ ਦੀ ਕੋਸ਼ਿਸ਼ ਕਰਾਂ, ਕਿਉਂਕਿ ਹੁਸ਼ਿਆਰਪੁਰ ਲੋਕ ਸਭਾ ਵਿੱਚ ਲੋਕਾਂ ਦੀ ਰਾਏ ਹੈ ਵੀ ਇਸ ਵੇਲੇ ਸਿਰਫ ਤੁਹਾਡੀ ਟਿਕਟ ਮਿਲਣੇ ਦੇ ਨਾਲ ਸਿਰਫ ਜੇ ਮੈਦਾਨ ਦੇ ਵਿੱਚ ਦੋ ਪਹਿਲਵਾਨ ਆ, ਕਿਉਂਕਿ ਜਿਹੜਾ ਬਖਸ਼ਾ ਦਾ ਆ ਉਹ ਬਿਲਕੁਲ ਨਵਾਂ ਆ, ਅਨੀਤਾ ਸੋਮ ਪ੍ਰਕਾਸ਼ ਬੀਜੇਪੀ ਤੋਂ ਆ, ਉਹ ਬਿਲਕੁਲ ਫਰੈਸ਼ ਆ, ਉਹਨਾਂ ਦਾ ਸਿਰਫ ਲੋਕਾਂ ਉੱਥੇ ਆ, ਤੇ ਡਾਕਟਰ ਰਾਜਕੁਮਾਰ ਤੇ ਸੋਹਣ ਸਿੰਘ ਠੰਡਲ ਦੇ ਵਿਚਾਲੇ ਜਿਹੜਾ ਮੁਕਾਬਲਾ, ਜਿਹੜਾ ਇਹ ਪਾਰਟੀ ਬਦਲਣਾ, ਜਿਹੜਾ ਦਲ ਬਦਲਣਾ, ਪੂਰੇ ਪੰਜਾਬ ਦੀ ਅਸੀਂ ਤੁਹਾਡੇ ਨਾਲ ਗੱਲ ਕਰਦੇ ਹਾਂ ਇੱਥੇ ਆ ਕੇ ਵੀ ਜਿਹੜਾ ਪਾਰਟੀਆਂ ਦੀ ਰੱਦੋ ਬਦਲ ਹੋਈ ਆ ਉਹਦੇ ਨਾਲ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਆ ਜਿੱਥੇ ਜਿੱਥੇ ਵੀ ਉਮੀਦਵਾਰ ਹੈ, ਉਹਨਾਂ ਨੇ ਉਮੀਦਵਾਰਾਂ ਨੇ ਕਿਸੇ ਵੱਲੋਂ ਵੀ ਪਾਰਟੀ ਬਦਲਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਨਾ ਹੀ ਕਿਤੇ ਗਏ ਆ। ਇਹਦਾ ਜਿਹੜਾ ਪਾਰਟੀ ਬਦਲਦਿਆਂ ਦੇ ਸ਼੍ਰੋਮਣੀ ਅਕਾਲੀ ਦਲ ਨੂੰ ਫਾਇਦਾ ਹੋਊ ਜਾਂ ਨਹੀਂ?
ਦੇਖੋ, ਸਾਡੇ ਜਿਹੜੇ ਮਰਹੂਮ ਲੀਡਰ ਸਾਹਿਬ ਪ੍ਰਕਾਸ਼ ਸਿੰਘ ਬਾਦਲ ਇੱਕੋ ਗੱਲ ਕਿਹਾ ਕਰਦੇ ਸੀ ਕਿ ਪਾਰਟੀ ਸਾਡੀ ਮਾਂ ਆ ਅਤੇ ਮਾਂ ਕਦੇ ਬਦਲੀ ਨਹੀਂ ਜਾਂਦੀ।
ਜੀ,
ਇਹ ਵੀ ਇੱਕ ਉਹ ਦੇਖਣ ਵਾਲੀ ਗੱਲ ਆ। ਹੁਣ ਜਿਹੜੇ ਬੰਦੇ ਆਪਣੇ ਮਫਾਦ ਲਈ ਪਾਰਟੀਆਂ ਬਦਲਦੇ ਆ, ਟਿਕਟਾਂ ਲੈਣ ਲਈ ਪਾਰਟੀਆਂ ਬਦਲਦੇ ਆ, ਹੋਰ ਕਰਦੇ ਆ, ਉਹ ਕਿੰਨਾ ਕੁ ਲੋਕਾਂ ਦਾ ਹਿੱਤ ਦੇਖ ਸਕਦੇ ਆ। ਦੂਜੀ ਜਿਹੜੀ ਗੱਲ ਜਿਹੜੀ ਅੱਜ ਸਾਹਮਣੇ ਆਈ ਆ, ਕਿਉਂਕਿ ਸੂਬੇ ਦਾ ਮੁੱਖ ਮੰਤਰੀ ਹਲਕੇ ਦੇ ਵਿੱਚ ਆਇਆ ਔਰ ਮੁੱਖ ਮੰਤਰੀ ਉਸ ਹਲਕੇ ਦੇ ਵਿੱਚ ਆਇਆ ਜਿੱਥੇ ਉਹਦੀ ਪਾਰਟੀ ਦਾ ਇੱਕ ਉਮੀਦਵਾਰ ਸੀ ਅਸੈਂਬਲੀ ਦੇ ਵਿੱਚ, ਜਿਹੜਾ ਇਲੈਕਸ਼ਨ ਵੀ ਲੜਿਆ, ਦੂਜੇ ਨੰਬਰ ਤੇ ਆਇਆ। ਉਹ ਉਮੀਦਵਾਰ ਉੱਥੇ ਜਾਵੇ ਨਾ, ਨਾ ਉਹਦਾ ਕੋਈ ਵਰਕਰ ਜਾਵੇ, ਇਹਦਾ ਮਤਲਬ ਪਾਰਟੀ ਦੋ ਫਾੜ ਹੋ ਗਈ। ਪਾਰਟੀ ਦੋ ਫਾੜ ਹੋ ਗਈ ਆ। ਪਾਰਟੀ ਜਿਹੜੀ ਆ ਉਹ ਇਹੀ ਹਾਲ ਜਿਹੜਾ ਬਾਕੀ ਆ ਬਾਕੀ ਹਲਕੇ ਦੇ ਵਿੱਚ ਹੋਣਾ। ਸੋ ਇਸ ਕਰਕੇ ਮੈਂ ਸਮਝਦਾ ਕਿ ਕੋਈ ਇੱਦਾਂ ਦੀ ਗੱਲ ਨਹੀਂ, ਸਾਰਾ ਗੱਲ ਲੋਕ ਸਮਝਦੇ ਆ, ਅਸੀਂ ਵੀ ਸਮਝਦੇ ਆ ਕਿ ਅੱਜ ਸੱਤ ਸਾਲ ਦੇ ਅੰਦਰ ਇਹ ਕੈਂਡੀਡੇਟ ਦਾ ਇਹ ਵੀ ਲੋਕਾਂ ਨੂੰ ਦੱਸਣਾ ਬਣੂਗਾ ਕਿ ਸੱਤ ਸਾਲ ਦੇ ਵਿੱਚ ਉਹਦੀ ਕਾਰਗੁਜ਼ਾਰੀ।
ਕਾਰਗੁਜ਼ਾਰੀ
ਪਿਛਲੀ ਵਾਰੀ ਵੀ ਜਦੋਂ ਪਾਰਲੀਮੈਂਟ ਆਈ, ਉਸ ਨੱਠ ਕੇ ਪਾਰਲੀਮੈਂਟ ਦੀ ਕੁਰਸੀ ਮਾਰ ਦਿੱਤੀ, ਹੁਣ ਆਈ ਆ, ਹੁਣ ਪਾਰਟੀ ਬਦਲ ਬਦਲ ਦਿੱਤੀ। ਸਾਡੀ ਜ਼ਿੰਮੇਵਾਰੀ ਹੋਇਆ ਕਰਦੀ ਆ, ਜਿਹਨੇ ਵੋਟਾਂ ਪਾ ਕੇ ਸਾਨੂੰ ਜਿਤਾਉਣਾ ਹੁੰਦਾ, ਉਹ ਲੋਕਾਂ ਨੂੰ ਆਸਾਂ ਹੁੰਦੀਆਂ ਸਾਡੇ ਤੇ ਕਿ ਸਾਡਾ ਨੁਮਾਇੰਦਾ ਆ, ਇਹ ਸਾਡੇ ਦੁੱਖ ਸੁੱਖ ਵਿੱਚ ਖੜੂਗਾ, ਸਾਡਾ ਕੰਮ ਕਰੂਗਾ। ਜੇ ਆਪਣੇ ਮਫਾਦ ਲਈ ਪਾਰਟੀਆਂ ਬਦਲ ਲਓ, ਆਪਣੇ ਮਫਾਦ ਲਈ ਇਲੈਕਸ਼ਨ ਬਦਲ ਲਓ, ਤੇ ਫੇਰ ਤਾਂ ਮੈਂ ਸਮਝਦਾ ਕਿ ਲੋਕ ਇੱਦਾਂ ਦੇ ਸਿਆਣੇ ਕਹਿੰਦੇ ਕਾਂਟ ਦੀ ਹੱਡੀ ਬਾਰ-ਬਾਰ ਨਹੀਂ ਚੜ੍ਹਦੀ।
ਬਾਬਾ
ਸੋ ਉਹ ਕਹਾਵਤ ਆ, ਉਹ ਸਾਹਮਣੇ ਆ ਜਾਣੀ ਹੈ ਸਾਰਾ ਕੁਝ। ਇਹ ਜਿਹੜੇ ਇੱਥੇ ਆ ਇਕੱਠੇ ਕੁੱਠੇ ਕਰਦੇ ਆ ਮੰਗਵੇਂ ਮੰਗਵੇਂ, ਇਹ ਵੋਟਾਂ ਨਹੀਂ ਪਾਉਂਦੇ ਹੁੰਦੇ। ਸਾਡੇ ਜੋ ਮੈਨੂੰ ਦਿਸ ਰਿਹਾ, ਜਿੱਦਾਂ ਅੱਜ ਵੀ ਦੇਖਣ ਨੂੰ ਮਿਲ ਰਿਹਾ, ਜਿੱਦਾਂ ਇਕਜੁੱਟ ਦੇ ਨਾਲ ਸਾਰੀ ਪਾਰਟੀ ਨੇ ਆਹ ਟਿਕਟ ਲੈਣ ਤੋਂ ਪਹਿਲਾਂ ਇਕੱਠ ਕਰਕੇ ਮੇਰਾ ਸਮਰਥਨ ਦਿੱਤਾ, ਉਹ ਇਹ ਗੱਲ ਸਾਬਤ ਕਰਦੀ ਆ ਕਿ ਸਾਰੇ ਵਰਕਰ ਇਕੱਠੇ ਹੋ ਕੇ ਚਾਹੁੰਦੇ ਆ ਕਿ ਜੇ ਪਹਿਲੀ ਵਾਰੀ ਸਾਨੂੰ ਮਾਣ ਮਿਲਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅਕਾਲੀ ਦਲ ਨੂੰ, ਤੇ ਆਪਾਂ ਇਹ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਈਏ।
ਚੋਲੀ ਐ ਬਹੁਤ ਬਹੁਤ ਧੰਨਵਾਦ। ਸੋ ਦੋਸਤੋ, ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਤੇ ਚਾਰ ਵਾਰ ਐਮਐਲਏ ਰਹੇ ਤੇ ਮੰਤਰੀ ਰਹੇ ਤੇ ਸੀਪੀਐਸ ਵੀ ਰਹੇ। ਹੁਣ ਇਹਨਾਂ ਨੂੰ ਬਹੁਤ ਆਸਵੰਦ ਨੇ ਕਿ ਆਉਣ ਵਾਲੇ ਸਮੇਂ ਜਿਵੇਂ ਲੋਕਾਂ ਨੇ ਇਹਨਾਂ ਦਾ ਸਮਰਥਨ ਦਿੱਤਾ, ਸਮਰਥਨ ਤੋਂ ਟਿਕਟ ਮਿਲਣ ਤੋਂ ਬਾਅਦ ਹੁਣ ਇਹਨਾਂ ਦੇ ਜਿਹੜਾ ਅ, ਮੁੱਦੇ ਲੈ ਕੇ ਜਾਣੇ ਆ, ਮੁੱਦੇ ਵੀ ਇਹਨਾਂ ਦੇ ਕਾਫੀ ਪ੍ਰਭਾਵਿਤ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਦੇ ਦੌਰਾਨ ਵੀ ਇਹਨਾਂ ਦਾ ਜਿਹੜਾ ਲੋਕਾਂ ਦੇ ਨਾਲ ਰਾਬਤਾ ਵੀ ਬਣਿਆ ਰਹੂਗਾ। ਸੋ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਆਪਣੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਤੱਕ, ਆਵਾਮ ਤੱਕ ਪਹੁੰਚਾਈਏ, ਤਾਂ ਕਿ ਬਹੁਤ ਸਾਰੇ ਲੋਕ ਜਿਹਨਾਂ ਨੂੰ ਪਤਾ ਲੱਗੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਉਮੀਦਵਾਰ ਨੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਪੂਰੀ ਮਿਹਨਤ ਮੁਸ਼ੱਕਤ ਦੇ ਨਾਲ ਲੋਕਾਂ ਦੇ ਨਾਲ ਜੁੜ ਕੇ ਕੰਮ ਕਰ ਰਹੇ। ਹੁਸ਼ਿਆਰਪੁਰ।